ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਵਾਗਤ ਕਰਦੀ ਹਾਂ। ਇੰਨੀ ਦਿਨੀ ਪੰਜਾਬੀ ਗਾਇਕ ਜਸਬੀਰ ਜੱਸੀ ਵਿਵਾਦਾਂ ਦੇ ਵਿੱਚ ਨੇ। ਵਿਵਾਦਾਂ ਦਾ ਕਾਰਨ ਹੈ ਕਿ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਬਦ ਗਾਇਨ ਕਰਨਾ। ਜਸਬੀਰ ਜੱਸੀ ਅ, ਪੂਰਨ ਰੂਪ ਦੇ ਵਿੱਚ ਸਿੱਖ ਨਹੀਂ ਹਨ, ਉਹ ਪਤਿਤ ਸਿੱਖ ਨੇ। ਇੱਕ ਧਾਰਮਿਕ ਸਮਾਗਮ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਕਵਿਤਾਵਾਂ ਗਾਈਆਂ ਗਈਆਂ ਜਸਬੀਰ ਜੱਸੀ ਦੇ ਕਹਿਣ ਦੇ ਮੁਤਾਬਕ, ਤੇ ਉਸੇ ਨੂੰ ਲੈ ਕੇ ਵਿਵਾਦ ਉੱਠ ਗਿਆ ਕਿ ਜਸਬੀਰ ਜੱਸੀ ਪੂਰਨ ਮਰਿਆਦਾ ਦੇ ਵਿੱਚ ਨਹੀਂ ਹਨ, ਉਹ ਗੁਰਬਾਣੀ ਕੀਰਤਨ ਨਹੀਂ ਕਰ ਸਕਦੇ। ਇਸ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਵੀ ਬਿਆਨ ਆਇਆ। ਉਹਨਾਂ ਨੇ ਆਖਿਆ ਕਿ ਕੋਈ ਵੀ ਅਜਿਹਾ ਸਿੱਖ ਜੋ ਪੂਰਨ ਨਹੀਂ ਹੈ, ਜੋ ਮਰਿਆਦਾ ਦੇ ਵਿੱਚ ਨਹੀਂ ਹੈ, ਉਹ ਧਾਰਮਿਕ ਸਟੇਜ ਤੇ ਸ਼ਬਦ ਗਾਨ ਨਹੀਂ ਕਰ ਸਕਦਾ ਹੈ, ਗੁਰਬਾਣੀ ਗਾਨ ਨਹੀਂ ਕਰ ਸਕਦਾ ਹੈ। ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸੋਸ਼ਲ ਮੀਡੀਆ ਤੇ ਆਈਆਂ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਲੋਕਾਂ ਦੇ ਵੱਲੋਂ ਕਾਫੀ ਕੁਝ ਬੋਲਿਆ ਗਿਆ। ਕਈ ਤਰ੍ਹਾਂ ਦੀਆਂ ਨਕਾਰਾਤਮਕ ਯਾਨੀ ਕਿ ਨੈਗੇਟਿਵ ਟਿੱਪਣੀਆਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਕੀਤੀਆਂ ਗਈਆਂ। ਹੁਣ ਇੱਕ ਵਾਰ ਫਿਰ ਤੋਂ ਬੀਤੇ ਕੱਲ ਵੀ ਜਸਬੀਰ ਜੱਸੀ ਦਾ ਬਿਆਨ ਆਇਆ ਸੀ ਕਿ ਉਹ ਸਿਰਫ ਸਿੱਖੀ ਦੇ ਨਾਲ ਜੁੜਨਾ ਚਾਹੁੰਦੇ ਸੀ, ਉਹਨਾਂ ਦਾ ਮੋਟਿਵ ਕਿਸੇ ਨੂੰ ਵੀ ਜਾਂ ਕਿਸੇ ਦੀਆਂ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਹੁਣ ਇੱਕ ਵਾਰ ਫਿਰ ਤੋਂ ਜਸਬੀਰ ਜੱਸੀ ਦਾ ਬਿਆਨ ਆਇਆ ਹੈ। ਜਸਬੀਰ ਜੱਸੀ ਨੇ ਜਥੇਦਾਰ ਸਾਹਿਬ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਸਿੱਖਾਂ ਦੇ ਵਿੱਚ ਜੋ ਵੀ ਕੁਝ ਹੁੰਦਾ ਹੈ ਜਾਂ ਜੋ ਵੀ ਫੈਸਲੇ ਲਏ ਜਾਂਦੇ ਨੇ, ਸਿੱਖਾਂ ਲਈ ਜੋ ਵੀ ਫੈਸਲੇ ਲਏ ਜਾਂਦੇ ਨੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਜੋ ਵੀ ਫੈਸਲੇ ਲੈਂਦੇ ਨੇ, ਉਹਨਾਂ ਦਾ ਸਾਨੂੰ ਸਭ ਨੂੰ ਸਿਰ ਝੁਕਾ ਕੇ ਆਦਰ ਕਰਨਾ ਚਾਹੀਦਾ ਹੈ। ਮੈਂ ਬੇਨਤੀ ਕਰਦਾ ਹਾਂ ਕਿ ਜਥੇਦਾਰ ਸਾਹਿਬ ਦੇ ਲਈ ਕੋਈ ਵੀ ਨੈਗੇਟਿਵ ਟਿੱਪਣੀ ਨਾ ਕੀਤੀ ਜਾਵੇ, ਕਿਉਂਕਿ ਜੋ ਵੀ ਉਹਨਾਂ ਦਾ ਹੁਕਮ ਹੈ ਉਹ ਸਿਰ ਮੱਥੇ ਹੈ। ਮੈਨੂੰ ਇਸ ਦੇ ਲਈ ਜਿੱਥੇ ਵੀ ਬੁਲਾਇਆ ਜਾਏਗਾ ਮੈਂ ਉੱਥੇ ਹੀ ਉਪਸਥਿਤ ਹੋਵਾਂਗਾ। ਉਹਨਾਂ ਨੇ ਇਹ ਵੀ ਦੁਹਰਾਇਆ ਕਿ ਉਹਨਾਂ ਦੇ ਵੱਲੋਂ ਗੁਰਬਾਣੀ ਕੀਰਤਨ ਨਹੀਂ ਕੀਤਾ ਗਿਆ, ਸਿਰਫ ਕਵਿਤਾਵਾਂ ਹੀ ਗਾਈਆਂ ਗਈਆਂ। ਉਹਨਾਂ ਦਾ ਮਕਸਦ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਿੱਖੀ ਦੇ ਨਾਲ ਜੋੜਨਾ ਅਤੇ ਧਰਮ ਪ੍ਰਚਾਰ ਕਰਨਾ। ਨਾਲ ਹੀ ਉਹਨਾਂ ਨੇ ਪ੍ਰੋਗਰਾਮ ਕਰਵਾਉਣ ਵਾਲੇ ਪ੍ਰਬੰਧਕਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਸਾਰੀ ਹੀ ਗਲਤੀ ਆਪਣੇ ਉੱਪਰ ਲੈ ਲਈ ਸੀ। ਜਸਬੀਰ ਜੱਸੀ ਦਾ ਕਹਿਣਾ ਹੈ ਕਿ ਉਹਨਾਂ ਦੀ ਗਲਤੀ ਹੈ, ਉਹ ਵੀ ਮੰਨਦੇ ਨੇ ਤੇ ਜਦੋਂ ਵੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਤਲਬ ਕਰਨਗੇ, ਜਥੇਦਾਰ ਸਾਹਿਬ ਉਹਨਾਂ ਨੂੰ ਬੁਲਾਉਣਗੇ, ਜਿੱਥੇ ਵੀ ਬੁਲਾਉਣਗੇ ਉਹ ਜ਼ਰੂਰ ਜਾਣਗੇ। ਨਾਲ ਹੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਬਾਰੇ ਇੱਕ ਚੀਜ਼ ਚੱਲ ਰਹੀ ਸੀ ਕਿ ਜੇਕਰ ਜੱਸੀ ਨੂੰ ਗੁਰੂ ਘਰ ਦੇ ਵਿੱਚ ਨਹੀਂ ਗਾਉਣ ਦਿੱਤਾ ਜਾਏਗਾ, ਧਾਰਮਿਕ ਸਟੇਜ ਤੇ ਨਹੀਂ ਗਾਉਣ ਦਿੱਤਾ ਜਾਏਗਾ, ਤਾਂ ਉਹ ਕ੍ਰਿਸਚਨ ਧਰਮ ਨੂੰ ਅਪਣਾ ਲੈਣਗੇ। ਇਸ ਨੂੰ ਲੈ ਕੇ ਵੀ ਜਸਬੀਰ ਜੱਸੀ ਦਾ ਬਿਆਨ ਆਇਆ ਹੈ ਕਿ ਅਜਿਹਾ ਕੁਝ ਨਹੀਂ ਹੋਵੇਗਾ, ਸਾਡਾ ਇਤਿਹਾਸ ਬਹੁਤ ਲੰਬਾ ਹੈ, ਐਵੇਂ ਹੀ ਕੁਝ ਲੋਕ ਨਫ਼ਰਤ ਭਰੀਆਂ ਗੱਲਾਂ ਕਰਦੇ ਨੇ।